ਅਸੀਂ ਐਕਸਾਈਟਡ ਇੰਨੇ ਜ਼ਿਆਦਾ ਹਨਾ, ਮਤਲਬ
ਇੱਕ ਮਿੰਟ, ਹਾਂਜੀ, ਹੁਣ ਦੁਬਾਰਾ। ਹਾਂਜੀ ਫਰੈਂਡਸ, ਅਸੀਂ ਮਿਲੇ ਆ, ਮੈਂ ਤੇ ਅਫਸਾਨਾ ਖਾਨ।
ਲੈ। ਹਾਂ
ਜੀ
ਅਸੀਂ ਮੈਨੂੰ ਲੱਗਦਾ ਹੈ ਸੱਤ ਸਾਲ ਪਹਿਲਾਂ
ਜੀ,
ਮ, ਮਿਲੇ ਆ, ਵਿਛੜੇ ਸੀ, ਅੱਜ ਮਿਲੇ ਆ।
ਮਿਲੇ ਆ। ਸੱਤ ਸਾਲ ਹੋ ਗਏ ਸਾਨੂੰ ਮਿਲਿਆਂ ਨੂੰ।
ਬਾਅਦ ਮਿਲੇ।
ਉਸ ਤੋਂ ਪਹਿਲਾਂ ਅਸੀਂ ਮੈਨੂੰ ਲੱਗਦਾ ਪੰਜ ਟੂ ਸੱਤ ਈਅਰ ਅਸੀਂ ਇਕੱਠੇ ਰਹੇ ਆ ਤੇ ਹੂੰ ਹੂੰ ਹਾਂ,
ਪੰਜ ਯਾਰ ਇਕੱਠੇ ਰਹੇ ਆ, ਇੱਕ ਰੂਮ 'ਚ, ਇੱਕ ਚਾਦਰ 'ਚ, ਇੱਕ ਸਰਾਣੇ ਤੇ। ਤੇ
ਤੇ ਮੇਨ ਗੱਲ ਇਹ ਹੈ ਵੀ ਮੈਂ ਅਫਸਾਨਾ ਦਾ ਸਾਰਾ ਸਟਰਗਲ ਦੇਖਿਆ ਹੋਇਆ ਹੈ। ਮੈਨੂੰ ਪਤਾ ਹੈ ਇਹਨੇ ਕਿੰਨੀ ਮਿਹਨਤ ਕੀਤੀ ਹੈ ਤੇ ਕਿੰਨਾ ਜ਼ਿਆਦਾ ਇਹਨੇ ਆਪਣੇ ਆਪ ਨੂੰ ਮਤਲਬ ਆਲੇ ਦੁਆਲੇ ਤੋਂ ਸੇਫ ਰੱਖ ਕੇ ਆਪਣੇ ਜਿਹੜਾ ਟੈਲੈਂਟ ਸੀਗਾ, ਇਹਨੇ ਆਪਣੇ ਆਪ ਨੂੰ ਉਹ ਉੱਪਰ ਲੈ ਕੇ ਗਈ ਹੈ।
That's great.
ਤੇ ਉਹਦੇ ਲਈ ਮੈਂ ਇਹਦਾ ਬਹੁਤ ਐਪਰੀਸ਼ੀਏਟ ਕਰਦੀ ਹਾਂ ਕਿ ਇਹਨੇ ਆਪਣੇ ਟੈਲੈਂਟ ਤੇ ਅਪ- ਉੱਪਰ ਆਈ ਹੈ, ਨਾ ਕਿ ਕਿਸੇ ਦੇ ਕਹਿਣ ਤੇ। ਸੋ ਮੈਂ ਬਹੁਤ ਜ਼ਿਆਦਾ ਗਲੈਡ ਆ ਇਸ ਚੀਜ਼ ਨੂੰ ਕਿ
ਮੈਂ ਵੀ ਉਹੀ ਹੋ ਰਹੀ।
ਐਂਡ
ਇਹ ਆਪਣੇ ਟੈਲੈਂਟ ਦੇ ਉੱਤੇ ਖਰੀ ਉਤਰੀ ਹੈ ਤੇ ਅੱਗੇ ਵੀ ਇਹ ਬਹੁਤ ਜ਼ਿਆਦਾ ਬੁਲੰਦੀਆਂ ਨੂੰ ਛੂਏਗੀ। Thank you so much ਤੇ ਮੈਂ ਇਹਦਾ welcome ਕਰਦੀ ਹਾਂ।
ਤੇ ਇਹ thank you so much Taran, ਅਮ, ਮੈਂ ਬਹੁਤ ਸਾਰਾ ਪਿਆਰ ਕਰਦੀ ਹਾਂ ਤੇ ਬਹੁਤ ਸਾਰਾ ਪਿਆਰ ਮੇਰੇ ਦਿਲ 'ਚ ਹਮੇਸ਼ਾ ਹੈ। ਮੈਂ ਪਹਿਲੇ ਦਿਨ ਤੋਂ ਕਿਹਾ ਸੀ ਕਿ ਮੈਂ ਕਦੇ ਵੀ ਕਦੇ ਵੀ ਕੁਝ ਬਣੂੰਗੀ, ਕਿਸ ਕਿਸ ਵੀ ਮ- ਮੰਚ ਤੇ ਪਹੁੰਚੂੰਗੀ ਤੇ ਮੇਰਾ ਪਿਆਰ ਇਹੀ ਰਹੂਗਾ ਤਰਨ ਲਈ, ਕਿਹਾ ਸੀ ਨਾ।
ਹਾਂ ਹਮ, ਹਾਂ ਹਾਂ, ਇਹ ਤਾਂ ਗੱਲ ਸੀਗੀ ਆਪਣੀ।
ਤੇ ਦੂਜੀ ਗੱਲ ਇਹ ਹੈ ਕਿ ਇਹ ਉਹ ਤਰਨ ਹੈ ਕਿ ਜਿਹਨੇ ਮੈਨੂੰ ਅਮ, ਬਹੁਤ ਪਿਆਰ ਦਿੱਤਾ, ਬੱਚਿਆਂ ਦੀ ਤਰ੍ਹਾਂ ਜਿੱਦਾਂ ਰੱਖਦੇ ਨਾ, ਕਿਉਂਕਿ ਮੈਨੂੰ ਅਹ, ਇਕੱਲੇ ਰਹਿਣ ਦੀ ਆਦਤ ਨਹੀਂ ਸੀਗੀ, ਮੈਂ ਡਰਦੀ ਸੀ ਤੇ ਇਹ ਮੈਨੂੰ ਤਰਨ ਆਪਣੇ ਨਾਲ ਪਾਉਂਦੀ ਸੀ, ਰੋਟੀ ਵੀ ਖਵਾਉਂਦੀ ਸੀ ਬਣਾ ਕੇ, ਠੀਕ ਹੈ, ਆਪਣੀ ਜੌਬ ਅਲੱਗ ਕਰਦੀ ਸੀ, ਉਹਦੇ ਬਾਅਦ ਵੀ ਮੇਰਾ ਖਿਆਲ ਰੱਖਣਾ, ਮੈਨੂੰ ਪੁੱਛਣਾ ਕਿੱਥੇ ਆ, ਕਦੋਂ ਆਏਗੀ ਫੰਕਸ਼ਨ ਤੋਂ, ਮੇਲੇ ਤੋਂ ਜਾਂ ਪ੍ਰੋਗਰਾਮ ਜੋ ਵੀ ਮੈਂ ਕਰਦੀ ਸੀ।
ਹੁਣ ਵੀ ਉਹੀ ਹਾਲ।
ਤੇ ਫਿਰ ਬਹੁਤ ਸਾਰੇ ਜਾਣੇ ਲੋਕਾਂ ਨੇ ਸਾਨੂੰ ਮੈਨੂੰ ਰੂਮ ਚੋਂ ਕੱਢਣ ਵੇਲੇ ਵੀ ਲੜਾਈਆਂ ਹੋਈਆਂ ਵੀ ਇਹ ਰੌਲਾ ਪਾਉਂਦੀ ਆ, ਇਹ ਲੇਟ ਆਉਂਦੀ ਆ, ਪਰ ਉੱਥੇ ਤਰਨ ਮੇਰਾ ਸਟੈਂਡ ਲੈਂਦੀ ਸੀ ਕਿ ਇਹ ਮਿਹਨਤ ਕਰਦੀ ਆ ਤੇ ਇਹਨੂੰ ਇਹ ਨਹੀਂ ਬੋਲਣਾ, ਇਹ ਆਪਾਂ ਨਾ ਇਹਨੂੰ ਸਪੋਰਟ ਕਰਾਂਗੇ ਤਾਂ ਕੌਣ ਕਰੂਗਾ।
ਹਾਂਜੀ ਹਾਂ,
ਸੋ ਇਹ ਉਹ ਤਰਨ ਆ ਤੇ Respect ਆ ਤੇ ਇਹ ਮੈਂ ਕਦੇ ਵੀ ਨਹੀਂ ਭੁੱਲ ਸਕਦੀ, ਹਮੇਸ਼ਾ ਹੀ ਆ।
Very nice. ਤੇ ਉਹ ਉਹ ਹਨੀ ਭਾਜੀ ਹੈ।
ਔਰ ਹਨੀ ਭਾਜੀ ਹੈ,
ਕੱਟੇ। ਹਾਂਜੀ ਹਾਂ, ਇਹਦਾ ਬਹੁਤ ਸੋਹਣਾ
ਹਨੀ ਭਾਜੀ ਹੈ ਤੇ ਹਨੀ ਭਾਜੀ
ਮੇਰਾ ਕਿਸੇ ਚੀਜ਼ 'ਚ ਕੋਈ
ਹਸਬੈਂਡ।
ਆਪਣੇ ਹਸਬੰਡ ਨੇ ਤੇ ਬਹੁਤ ਬਹੁਤ ਮੁਬਾਰਕਾਂ।
ਯੋਗਦਾਨ ਨਹੀਂ ਹੈਗਾ ਜੀ।
ਔਰ ਇੱਕ ਪਿਆਰੀ ਸਾਡੀ ਭਾਂਜੀ ਵੀ ਹੋਈ ਹੈ ਮੇਰੀ ਅਨਾਇਤ, ਤੇ ਬਹੁਤ ਬਹੁਤ ਮੁਬਾਰਕਾਂ, ਵਿਆਹ ਹੋਇਆ ਤੇ ਬੱਚੀ ਹੋਈ ਹੈ ਤੇ ਜਲਦੀ ਜਲਦੀ ਹੁਣ ਨੈਕਸਟ ਵੀਡੀਓ ਜਦੋਂ ਪਾਈ ਅਸੀਂ ਤੇ ਮੁੰਡਾ ਹੋ ਗਿਆ।
ਹਾਂਜੀ,
ਰਾਜ
ਅੱਜ ਆਸਟ੍ਰੇਲੀਆ 'ਚ ਘੁੰਮ ਰਿਹਾ ਹੁਣ ਤੱਕ।
Thank you.
ਬਹੁਤ ਗਿਫਟ ਆਏ।
ਜ਼ਿਆਦਾ ਮੇਰੀ ਭੈਣ ਮੇਰੇ ਲਈ ਬਹੁਤ ਜ਼ਿਆਦਾ ਕੁਝ ਲੈ ਕੇ ਆ ਗਈ। ਸੋ ਜਿੰਨਾ ਅਸੀਂ ਦੂ ਵਾਓ, ਸੋ
ਲਓ ਜੀ,
I love that.
beautiful. ਤੇ ਅਹ, ਬਹੁਤ
ਬਾਈ ਨੇ ਸਭ ਤੋਂ ਪਹਿਲਾਂ ਆਪਣੀ ਚੀਜ਼ ਦਿੱਤੀ
Thank you
ਜ਼ਿਆਦਾ
ਹੈ।
ਸਹੀ ਹੈ, ਗੁੱਡ ਜੌਬ।
ਤੇ ਅਹ, ਇੰਨਾ ਕਰਨ ਦੀ ਵੈਸੇ ਜ਼ਰੂਰਤ ਨਹੀਂ ਸੀ, ਬਟ ਉਹ ਪਿਆਰ ਆ, ਐਕਸਾਈਟਡ ਬਹੁਤ ਆ। ਛੋਟੇ ਜਿਹੀ ਬੱਚੀ ਨੂੰ ਛੱਡ ਛੱਡ ਕੇ ਮੇਰੇ ਲਈ ਇਹ ਮਾਲ 'ਚ ਗਿਆਰਾਂ ਵਜੇ ਫੋਨ ਵੀਡੀਓ ਕਾਲ ਚੱਕ, ਆਹ ਦੇਖ, ਉਹ ਦੇਖ, ਮਤਲਬ ਅਹ, ਬਹੁਤ ਜ਼ਿਆਦਾ ਖੁਸ਼ ਬਹੁਤ।
ਯਾਰ ਤੁਸੀਂ ਮੇਰੇ ਟੇਸਟ ਦੇ ਕੱਪੜੇ ਲੈ ਕੇ ਆਏ ਹੋ ਸੱਚੀ।
ਸਾਨੂੰ ਪਤਾ ਸੀਗਾ।
ਤੁਹਾਨੂੰ ਦੱਸਿਆ ਸੀ ਅਫਸਾਨਾ ਨੇ?
ਨਹੀਂ
ਹਾਂ,
ਬ్రో ਨਾਈਸ ਨਾ।
ਹੋ ਗਿਆ।
Thank you so much.
ਤੁਹਾਨੂੰ ਪਸੰਦ ਆਏ?
ਹਾਂ।
ਬਸ ਫਿਰ।
ਸਾਨੂੰ ਪਤਾ ਸੀਗਾ ਤੁਸੀਂ ਇਦਾਂ ਦੇ ਲਾਈਕ ਕਰੋਗੇ।
ਬਾਈ, ਤੁਹਾਡੀ ਪਰਸਨੈਲਿਟੀ ਹੋਈ ਜੀ ਆਪਦੀ, ਹਰ ਇੱਕ ਬੰਦੇ ਨੂੰ ਪਤਾ ਲੱਗ
Thank you. Thank you.
ਹੱਥ ਹੁਣ ਵੀ ਠੰਡੇ ਹੁੰਦੇ ਆ?
ਜਾਂਦਾ ਹਨਾ ਵੀ ਮਾੜੀ ਮੋਟੀ ਚੀਜ਼ ਤਾਂ
ਸਵੈਟ ਹੁੰਦੇ ਆ ਇੱਥੇ? ਨਹੀਂ ਹੁੰਦੇ। ਕੱਢ ਕੇ ਪਹਿਲਾਂ।
ਫਰਕ ਪੈ ਗਿਆ।
ਲੋ, ਓਪਨ ਕਰੋ ਤੁਸੀਂ।
ਪਰਸਨੈਲਿਟੀ ਹੋਈ ਜੀ ਆਪਦੀ, ਹਰ ਇੱਕ ਬੰਦੇ ਨੂੰ ਪਤਾ ਲੱਗ
Thank you.
ਹੱਥ ਹੁਣ ਵੀ ਠੰਡੇ ਹੁੰਦੇ ਆ?
ਜਾਂਦਾ ਹਨਾ ਵੀ ਮਾੜੀ ਮੋਟੀ ਚੀਜ਼ ਤਾਂ।
ਸਵੈਟ ਹੁੰਦੇ ਆ ਇੱਥੇ? ਨਹੀਂ ਹੁੰਦੇ। ਕੱਢ ਕੇ ਪਹਿਲਾਂ।
ਫਰਕ ਪੈ ਗਿਆ।
ਲੋ, ਓਪਨ ਕਰੋ ਤੁਸੀਂ।
ਯਾਰ, ਮੈਂ ਤਾਂ ਇਹ ਕਹਿ ਰਹੀ, what is this?
Headphones.
Oh, headphone.
Gym partners.
Thank you.
Gym partner by, flight partner as well.
ਆ ਤੁਹਾਡੇ ਵਾਸਤੇ ਆ ਭਾਜੀ।
ਇਹ
ਇੱਕ ਮੇਰੇ ਆ, ਇੱਕ ਸਾਜ ਦੇ ਆ।
ਆ ਵੀ
ਵਾਹ,
ਓਕੇ, ਗ੍ਰੇਟ।
ਹੈੱਡਫੋਨ।
ਇਹ
ਇਹਨਾਂ ਨੂੰ ਖੋਲਣਾ ਤਾਂ ਨਹੀਂ?
ਹਾਂ ਹਾਂ, ਨਾ
ਨਾ ਖੁੱਲਣ ਦਾ
ਖੋਲਣਾ ਤਾਂ ਨਹੀਂ ਨਾ?
ਕੋਈ ਨਾ,
ਬੜੇ ਬੈਸਟ ਹੈ ਹਨਾ, ਬਲੂਟੁੱਥ ਵਾਲੇ ਨਾ, ਇੱਕ ਵਾਰੀ ਚਾਰਜ ਹੋਏ ਬਹੁਤ ਟਾਈਮ ਕੱਢ ਜਾਂਦੇ ਆ।
ਯਾਰ, ਤੁਸੀਂ ਬਹੁਤ ਜ਼ਿਆਦਾ ਕੁਛ
ਕੋਈ ਗੱਲ ਨਹੀਂ।
ਆਹ ਇਹ ਭਾਜੀ ਵਾਲੀ ਆਈਟਮ ਹੈ
ਭਾਜੀ ਵਾਸਤੇ ਆ।
Oh, nice.
ਦਾ ਵਾਚ।
ਬਹੁਤ ਸੋਹਣੇ, ਨਾਈਸ।
Nice.
ਇਹ ਹੁਣ ਇਹ ਸਾਡਾ
ਬਾਈ। ਤੁਹਾਡੇ ਤੁਹਾਡੇ ਚੱਕਰ 'ਚ ਮੈਂ ਤੁਸੀਂ ਗੋਲਡ ਲਈ
ਜਿਹੜੀ ਚਾਹੀਦਾ ਤਾਲੀਆਂ ਨੂੰ
ਸਾਡੇ ਵਿਆਹ
ਤੇ ਮੈਂ ਸਿਲਵਰ ਲੈ ਲਈ ਸੇਮ।
<laughs> Very nice, thank you.
ਸਾਡੇ ਵਿਆਹ ਦੇ ਗਿਫਟ ਸਾਨੂੰ ਦੇਤੇ ਹੈ ਪਹਿਲੇ। ਇਹ ਹੁਣ ਇਹ ਸਾਡਾ
ਬਾਈ, ਤੁਹਾਡੇ ਤੁਹਾਡੇ ਚੱਕਰ 'ਚ ਮੈਂ ਤੁਸੀਂ ਗੋਲਡ ਲਈ ਤੇ ਮੈਂ
ਜਿਹੜੀ ਚਾਹੀਦਾ ਤਾਲੀਆਂ ਨੂੰ।
ਵਿਆਹ
ਸਿਲਵਰ ਲੈ ਲਈ ਸੇਮ।
<laughs> Very nice, thank you.
ਸਾਡੇ ਵਿਆਹ ਦੇ ਗਿਫਟ ਸਾਨੂੰ ਦੇਤੇ ਹੈ ਪਹਿਲੇ। ਓ ਵਾਓ,
ਓ ਬੱਲੇ।
ਵਾਹ ਜੀ ਵਾਹ, ਘੈਂਟ ਆ ਸੱਚੀ।
ਅੱਛੀ ਲੱਗ ਰਹੀ ਨਾ?
ਬਹੁਤ ਸੋਹਣੀ ਲੱਗ ਰਹੀ ਹੈ। ਹਾਂ
ਮੈਂ ਦੇਖਦੀ ਹਾਂ, ਕੱਲ ਸ਼ੋਅ ਤੇ ਲਾਉਣੀ ਆ।
ਹਾਂ ਹਾਂ।